Calling, Guglu calling, हम लोग 5800 मीटर से नीचे आ रहे हैं, वेदर खराब हो रहा है।
ਹਾਂਜੀ, ਸਵੇਰ ਦੇ ਵੱਜ ਗਏ 6 ਤੇ ਅੱਜ 11 ਤਰੀਕ ਹੋ ਗਈ, ਦਿਨ ਸੋਮਵਾਰ ਹੈ। ਅੱਜ ਆਪਾਂ ਟਰੈਕ ਸ਼ੁਰੂ ਕਰਨਾ ਹੈ ਆਪਣਾ। ਬਸ ਚੱਲਦੇ ਹਾਂ, ਘੰਟੇ ਕੁ ਤੱਕ ਬੰਦਿਆਂ ਨੂੰ ਉਠਾਉਣੇ ਆ ਆਪਣਿਆਂ ਨੂੰ। ਮੌਸਮ ਪੂਰਾ ਸੋਹਣਾ ਅੱਜ, ਪਹਾੜੀਆਂ ਦੇ ਤਾਹਾਂ ਧੁੱਪ ਆ ਵੀ ਗਈ। ਇਹੀ ਚੀਜ਼ ਚਾਹੀਦੀ ਸੀ ਆਪਾਂ ਨੂੰ। ਉਹ ਨਿਕਲਦਾ ਆਉਂਦਾ ਉੱਧਰੋਂ ਸੂਰਜ। ਬਸ ਮੌਸਮ ਸੈੱਟ ਰਹੇ ਤੇ ਅੱਜ ਇੱਕ ਨੰਬਰ ਕੰਮ ਕਰ ਦੇਣਾ ਆਪਾਂ। ਚੱਕ ਬਈ। ਇਹ ਕਰ ਲਿਆ ਆਪਾਂ ਪੀਣ ਵਾਲਾ ਪਾਣੀ ਗਰਮ। ਠੰਡ ਬਹੁਤ ਜ਼ਿਆਦਾ ਹੈ ਇੱਥੇ। ਤੇ ਹੁਣ ਕਰਨ ਲੱਗੇ ਆ ਮੂੰਹ ਧੋਣ ਨੂੰ ਪਾਣੀ ਗਰਮ। ਜਿਹੜੀ ਉਹ ਤੁਹਾਨੂੰ ਪਾਈਪ ਦਿਖਾਈ ਸੀ ਪਾਣੀ ਗਰਮ ਵਾਲੀ, ਉਹ ਜਦੋਂ ਧੁੱਪ ਚੜ੍ਹਿਆ ਸਿਰੇ ਦੀ, ਉਹ 'ਚ ਤਾਂ ਦੁਪਹਿਰੇ ਆਉਣ ਲੱਗਦਾ ਹੈ, ਇਸ ਵੇਲੇ ਤਾਂ ਗੜਾ ਬਣਿਆ ਪਿਆ। ਠੰਡ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਪੀਣ ਨੂੰ ਕਰ ਲਿਆ ਪਾਣੀ ਗਰਮ ਤੇ ਆਹ ਕਰੀ ਜਾਂਦੇ ਆ ਮੂੰਹ ਹੱਥ ਧੋਣ ਨੂੰ। ਰੋਜ਼ ਕਹਿ ਦਿੰਦਾ ਮੈਂ ਵੀ ਅੱਜ ਤੋਂ ਸ਼ੁਰੂ ਆ, ਕੱਲ੍ਹ ਤੋਂ ਸ਼ੁਰੂ ਆ ਟਰੈਕਿੰਗ, ਪਰ ਅੱਜ ਤੋਂ 100% ਸ਼ੁਰੂ ਆ ਹੁਣ ਆਪਣੀ। ਬੰਦੇ ਆਪਣੇ ਪਹੁੰਚ ਚੁੱਕੇ ਨੇ ਕੱਲ੍ਹ ਹੀ, ਤੇ ਬਸ ਹੁਣ ਆਪਾਂ ਘੰਟੇ ਤੱਕ ਕਰਦੇ ਹਾਂ ਟਰੈਕ ਸ਼ੁਰੂ ਖਾ ਪੀ ਕੇ। ਫਿਰ ਅੱਗੇ ਤੁਹਾਨੂੰ ਦਿਖਾਉਣੇ ਆ ਟਰੈਕ ਦੀਆਂ ਵੀਡੀਓ, ਕਿਉਂਕਿ ਇਹ ਸਫ਼ਰ ਹੀ ਯੂਨਾਮ ਪੀਕ ਦਾ ਸੀਗਾ ਤੇ ਯੂਨਾਮ ਪੀਕ ਸ਼ੁਰੂ ਹੋਈ ਅੱਜ ਛੇਵੇਂ ਸੱਤਵੇਂ ਦਿਨ ਕਿਤੇ ਟੂਰ ਦੇ। ਜਿਹੜੇ ਤਿੰਨ ਚਾਰ ਦਿਨਾਂ ਦੇ ਆਪਾਂ ਇੱਥੇ ਪਹਾੜਾਂ 'ਚ ਆ ਕੇ ਬੈਠੇ ਸੀਗੇ, ਵਿੱਚ ਵਿਚਾਲੇ ਨਾ ਨੈਟਵਰਕ ਨਾ ਕੁਛ ਹੋਰ, ਅੱਜ ਉਹਦਾ ਆਪਣਾ ਮੁੱਲ ਮੁੜੂਗਾ। ਅੱਜ ਦਿਖਾਵਾਂਗੇ ਤੁਹਾਨੂੰ ਆਪਾਂ ਵੀ ਆਪਾਂ ਕਿਉਂ ਬੈਠੇ ਸੀ ਇੱਥੇ ਤਿੰਨ ਦਿਨਾਂ ਦੇ, ਕੀ ਕਰਨ ਆਏ ਆ, ਕੀ ਹੈ ਯੂਨਾਮ ਪੀਕ, ਕੀ ਗੱਲਬਾਤ ਹੈ।
ਤੇ ਇੱਕ ਆਪਾਂ ਤੁਹਾਨੂੰ ਬੜੇ ਤਕੜੇ ਬੰਦੇ ਨਾਲ ਮਿਲਾਵਾਂਗੇ, ਜੱਗੇ ਬਰਾੜ ਨਾਲ। ਜਦੋਂ ਆਪਾਂ ਚੋਟੀ ਤੇ ਚੜ੍ਹ ਗਏ, ਮਤਲਬ ਡਿਟੇਲ ਤਾਂ ਕੀ ਦੱਸਣੀ ਹੈ ਤੁਹਾਨੂੰ, ਪ੍ਰੈਕਟੀਕਲੀ ਦਿਖਾਵਾਂਗੇ ਬਾਈ ਦਾ। ਜਦੋਂ ਆਪਾਂ ਚੋਟੀ ਤੇ ਚੜ੍ਹ ਗਏ, ਅਸੀਂ ਤਾਂ ਲਾਵਾਂਗੇ 3-4 ਘੰਟੇ ਥੱਲੇ ਆਉਣ ਤੇ, ਤੇ ਬਾਈ ਆਊਗਾ 2 ਮਿੰਟਾਂ 'ਚ ਛਾਲ ਮਾਰ ਕੇ, ਫਲਾਈਂਗ ਕਰਦਾ ਬਾਈ। ਬਾਕੀ ਤੁਹਾਨੂੰ ਪ੍ਰੈਕਟੀਕਲ ਦੇ ਨਾਲ ਨਾਲ ਚੋਟੀ ਤੇ ਜਾ ਕੇ ਡਿਟੇਲ ਦਿਖਾਵਾਂਗੇ ਬਾਈ ਦੀ ਵੀ ਕੀ ਗੱਲਬਾਤ ਹੈ, ਕਿਆ ਬਾਤਾਂ ਬੰਦਿਆਂ ਨਾਲ ਮਿਲ ਰਹੇ ਆ ਇੱਥੇ ਆਪਾਂ, ਕਿਆ ਬਾਤਾਂ ਆਪਣੇ ਐਕਸਪੀਰੀਅੰਸ ਹੋਣਗੇ। ਆ ਜਮਾਂ ਪਹਾੜਾਂ ਦੇ ਵਿੱਚ ਲੱਗੇ ਹੋਏ ਨੇ ਆਪਣੇ ਦੋਹੇ ਟੈਂਟ। ਤੇ ਵੈਸੇ ਉਹ ਟੈਂਟ ਵੀ ਆਪਣੇ ਹੀ ਆ ਜਿੱਥੇ ਮੈਂ ਪਾਣੀ ਤੱਤਾ ਕਰੀ ਜਾਂਦਾ ਸੀ, ਉਹ ਵੀ ਸਾਨੂੰ ਹੀ ਸਮਾ ਗਿਆ। ਕਹਿੰਦਾ ਵੀ ਜਿਹੜਾ ਕੁਝ ਖਾਣਾ ਪੀਣਾ ਚੱਕੋ, ਬਣਾਓ ਇੱਥੋਂ ਗੈਸ ਤੇ, ਕੋਈ ਚੱਕਰ ਨਹੀਂ, ਤੁਹਾਡਾ ਹੀ ਹੈ। ਵੀ ਬਸ ਤੁਹਾਡੀ ਇਮਾਨਦਾਰੀ ਹੈ, ਉਦੋਂ ਬਾਅਦ ਮੈਨੂੰ ਦੱਸ ਜਿਓ ਵੀ ਮੇਰਾ ਕੀ ਕੀ ਵਰਤਿਆ। ਤੇ ਹਜੇ ਕੋਈ ਬੰਦਾ ਨਹੀਂ ਉੱਠਿਆ, ਇਕੱਲੇ ਯਾਰ ਹੋਰੀ ਉੱਠੇ ਆ। ਉਠਾਉਣੇ ਆ ਬਸ ਆਪਾਂ ਥੋੜੇ ਟਾਈਮ ਤੱਕ ਉਹਨਾਂ ਨੂੰ ਸਾਰਿਆਂ ਨੂੰ। ਮੈਂ ਓਨਾ ਟਾਈਮ ਵਿਹਲਾ ਸੀ, ਧੁੱਪ ਜੀ ਨਿਕਲ ਰਹੀ ਸੀ, ਮੈਂ ਚੱਲ ਗੇੜੇ ਲਾ ਕੇ ਆਉਣੇ ਆ ਇੱਕ ਦੋ ਤਾਹਾਂ ਤੱਕ। ਉਹ ਸਾਹਮਣੇ ਵਾਲਾ ਰਾਹ ਗਾ ਜਿਹੜਾ ਆਪਣੇ ਪੀਕ ਨੂੰ ਜਾਂਦਾ ਹੈ। ਕਿੱਥੋਂ ਕਰਾਂ?
ਬਸ ਉਧਰ ਖਿੱਚੀ ਚੱਲ, ਮੈਂ ਧੱਕੀ ਜਾਣਾ। ਉਹ ਫੜ ਲਾ ਉਹ।
ਆਹਾ।
ਸਹੀ ਆ। ਮੰਨ ਗਿਆ ਜੱਗੇ ਇਹ। ਤੇ ਦੋ ਦਿਨ ਮੋਟਰਸਾਈਕਲ ਤੇ ਬਿਨਾਂ ਗੇੜੇ ਕੱਢੇ ਨੇ ਟੋਪੀ ਲਾਹ ਕੇ।
ਵੱਜ ਗਈ ਹਵਾ ਤਾਂ, ਉਸ ਮੈਂ ਕਿਹਾ ਹੀ ਅਰਸ਼ ਨੂੰ ਵੀ।
ਹਾਂ।
ਉਦੋਂ ਮੈਂ ਚਲਾਉਂਦਾ ਸੀ, ਪਿੱਛੇ ਬੈਠਾ ਸੀ।
ਜਿਵੇਂ ਸਕੂਲ ਵਾਲੇ ਮਾਸਟਰ ਨੂੰ ਸਾਰੇ ਬਹਾਨੇ ਪਤਾ ਹੁੰਦੇ ਆ ਨਾ, ਸਾਨੂੰ ਸਾਰੇ ਲੱਛਣ ਪਤਾ ਲੱਗ ਜਾਂਦੇ
ਮੈਂ ਤਾਂ ਉਦੋਂ ਹੀ ਰਾਤ ਨੂੰ ਕਿਹਾ, ਮੈਂ ਹਵਾ ਵੱਜ ਗਈ ਆ ਮੇਰੇ ਤੇ।
ਮਾਊਂਟੇਨ 'ਚ ਜਦੋਂ ਸ਼ਾਮ ਹੋ ਜੇ, ਬੋਡੀ ਪੈਕ। ਉਹ ਭੈਣ ਚੋ ਚੂਹੀ। ਹੈਂ? ਇਹ ਫਿਰ ਪਾਈਪਾਂ ਤੱਕ ਹੀ ਫੋਲਡ ਹੁੰਦਾ ਨਾ।
ਇੱਥੋਂ ਪਤਾ ਲੱਗਦਾ ਵੀ ਆਪਾਂ ਕਿੰਨੇ ਐਲਟੀਟਿਊਡ ਤੇ ਫਿਰਦੇ ਆ। ਇਹ ਐਲਟੀਟਿਊਡ ਕਰਕੇ ਹੀ ਹੁੰਦਾ ਨਾ ਬਈ, ਆਕਸੀਜਨ ਦੀ ਘਾਟ ਕਰਕੇ। ਪਾਟਣ ਤੇ ਆ ਰਿਹਾ ਲਫਾਫਾ ਜਮਾ।
चीज क्रीम थी तो हमारे पास। हाँ।
ਪਾਈ ਸੀ ਗੱਲ ਮੈਗੀ ਚ।
ये क्या है?
ये मिल्क मेड है। ये वो है, वो पुराने लाए थे, वो ये होता है समझ के खाने के लिए, बीन्स गरम करो और वैसा कुछ है इसका।
बीन्स है ना, तो ले जाते हैं बैकअप में, अगर ज़्यादा भूख मचा कर देंगे रात को। हैं? अरे करते हैं कुछ ना कुछ जुगाड़, नहीं तो ऐसा फैंटास्टिक।
ਠੀਕ ਹੈ।
सही है ना सर जी? बिस्कुट और भुजिया। गुगलू, इधर आ।
आ गया बैग लेके।
हाँ, वैसे भी रोटी ले जाते हैं इनसे, हैं?
वो भी कर सकते हैं।
हाँ, रोटी ले जाते हैं। अगर 10 रुपए की भी एक देगा, 100 की आएंगी। सर जी, ये अपना डिनर है रात ਦਾ, ਓਕੇ।
ਕੀ ਕੁਛ ਹੈ ਇਹ 'ਚ ਬਾਈ ਆਪਣੇ ਕੋਲੇ?
ਆਹਾ ਆਹਾ।
ਚਣਾ ਮਸਾਲਾ, ਵੈਜ ਪੁਲਾਓ।
ठीक है जी।
ਠੀਕ ਹੈ। ਤੇ ਦੁਪਹਿਰ ਦਾ ਲੰਚ?
सर जी, मैगी सूप कर लें दिन में? एक, दो, तीन, चार।
ਆਹ ਸੀ ਪੰਜਵੀਂ।
गिनने हैं ना।
ਅੱਛਾ।
सर जी, सुबह तो पोहा बना लेंगे ना। ये कौन सा है थोड़ा? क्योंकि ਤੜਕੇ ਵਾਲੀ ਠੰਡ ਹੈ ਨਾ, ਪੱਤੋ ਪੱਤੋ ਸਾਰ ਦੂਗੀ ਆਪਣੀ।
नाम क्या है आपका? ਗੁਗਲੂ। ਆਪਾਂ ਇਹ ਪਹਾੜ ਤੇ ਚੜ੍ਹਨ ਜਾ ਰਹੇ ਹਾਂ ਪੰਜ ਬੰਦੇ, ਗੁਰਪ੍ਰੀਤ ਬਾਈ, ਮਨਪ੍ਰੀਤ, ਮੈਂ, ਗੁਗਲੂ ਸਾਡਾ ਕੁੱਕ ਤੇ ਇੱਕ ਹੈਗਾ ਜੱਗਾ ਬਰਾੜ ਬਾਈ, ਉਹਦੇ ਨਾਲ ਤੁਹਾਨੂੰ ਮਿਲਿਆਵਾਂਗੇ। ਨੈਕਸਟ ਲੈਵਲ ਬੰਦਾ ਉਹ, ਪਹਾੜ ਤੋਂ 2 ਮਿੰਟਾਂ 'ਚ ਹੀ ਥੱਲੇ ਆਊ। ਉਹ ਕਿਵੇਂ ਆਊ, ਉਹ ਤੁਹਾਨੂੰ ਦਿਖਾਵਾਂਗੇ ਛਾਲ ਮਾਰ ਕੇ। ਬੈਗ ਹੋ ਗਏ ਆਪਣੇ ਸਾਰੇ ਪੈਕ, ਕੱਲਾ ਟੈਂਟ ਇਕੱਠਾ ਕਰਨ ਵਾਲਾ ਰਹਿ ਗਿਆ। ਐਂ ਗੱਲਬਾਤ ਲੱਗ ਰਹੀ ਆ ਲੁੱਕ। ਹੁਣ ਚੱਲੇ ਆਪਾਂ ਅੱਗੇ ਨੂੰ। ਹੈਂ?
ਚੋਬਰ ਹੋ ਰਿਹਾ ਬਿਮਾਰ ਕੇ।
ਕਿਵੇਂ ਆ ਹੁਣ?
ਤਾਂ ਚੜ੍ਹੇ ਤੇ ਪਤਾ ਲੱਗੂ।
ਨਾ ਹੁਣ ਸਰੀਰ ਕੀ ਆਂਹਦਾ?
ਸਰੀਰ ਤਾਂ ਹਜੇ ਕੁਛ ਕਹਿ ਨਹੀਂ ਲੱਗਿਆ।
ਸਰੀਰ ਐਂ ਤਾਂ ਨਹੀਂ ਕਹਿੰਦਾ ਵੀ ਪੈ ਜਾ, ਮੰਗਦਾ ਕੀ ਹੈ ਇਹ ਮਤ ਕਹਿ ਰਿਹਾ ਮਾੜਾ ਮਾੜਾ। ਇਹ ਗੱਲਾਂ ਚ ਕੱਢਿਆ ਕਦੇ ਕਿਸੇ ਨੇ ਕੁਝ?
ਐ ਲੱਗੀ ਜਾਂਦਾ।
ਇਹਨੂੰ ਆਪਾਂ ਬਿਠਾ ਕੇ ਪੁੱਛੀਏ ਨਾ ਗਿਰੀ ਨੂੰ ਵੀ ਤੂੰ ਇਹ ਚੋਂ ਕੱਢਦਾ ਕੀ ਹੈ, ਨਾਲੇ ਸਾਨੂੰ ਰੀਸ ਲਾਉਣਾ।
ਐ ਲੱਗੀ ਜਾਂਦਾ ਵੀ ਆਹ ਖੀਰਲਾ ਪਹਾੜ ਹੈ, ਤੋਂ ਬਾਅਦ ਪਹਾੜਾਂ ਨਹੀਂ, ਮਨਾਲੀ ਤੱਕ ਵੀ ਨਹੀਂ ਆਉਂਦਾ।
ਐਂ ਹੁੰਦਾ ਨਹੀਂ, ਉਦੋਂ ਸਾਈਕਲ ਦੇ ਵੇਲੇ ਹੋਇਆ ਸੀ, ਹੁਣ ਦੁਬਾਰੇ ਵੀਡੀਓ ਉਠਾਈ ਜਾਂਦੇ ਆ।
ਰਾਤ ਤਾਂ ਸਰੀਰ ਬਾਹਲਾ ਡਾਊਨ ਸੀਗਾ, ਫਿਰ ਤੜਕੇ ਮੈਨੂੰ ਦੱਸੂ ਯਾਦ ਆਇਆ।
ਹੈਂ, ਵੀ ਸਾਰੀ ਉਮਰ ਨਹੀਂ ਤਾਨਾ ਮੈਂ ਜਾਣਾ।
ਮੈਂ ਤਾਂ ਹੀ ਰੋਜੀ ਵਰ ਜਾਊਂ ਜ਼ਰੂਰ।
ਜਸਵਿੰਦਰ ਵੀ ਇੱਥੇ ਮੋਟੀਵੇਸ਼ਨ ਦਾ ਕੰਮ ਕਰ ਰਿਹਾ ਹੈ। ਇਹ ਜਮਾਂ ਬਿਮਾਰ ਹੋ ਗਿਆ ਦੀ ਗੱਲ ਕਰੋ ਤੂੰ, ਇਹ ਜਸਵਿੰਦਰ ਯਾਦ ਆ ਗਿਆ ਵੀ 3 ਸਾਲਾਂ ਦਾ ਹਜੇ ਤੱਕ ਨਹੀਂ ਉਹਨੂੰ ਕੇਦਾਰ ਕੰਠਾ ਦਾ ਮਿਹਣਾ ਵੱਜਣ ਵੜਦਾ, ਵੀ ਕੇਦਾਰ ਕੰਠਾ ਨਹੀਂ ਚੜ੍ਹੀ ਗਈ ਉਹ ਤੋਂ ਪਹਾੜੀ। ਤਾਂ ਕਰਕੇ ਇਹ ਕਹਿੰਦਾ ਵੀ ਮੰਗ ਛੁੱਟੀ ਦਾ ਜਿਵੇਂ ਮਿਹਣਾ ਹੁੰਦਾ ਮਰਦਾਂ ਨੂੰ, ਉਵੇਂ ਪਹਾੜ ਨਾ ਚੜ੍ਹੇ ਦਾ ਮਿਹਣਾ ਬਹੁਤ ਵੱਡਾ ਹੁੰਦਾ ਮਰਦਾਂ ਨੂੰ। ਤੇ ਆਹ ਆਪਣੇ ਵਾਲਾ ਬੈਗ ਆ ਵੀ, ਆਹ ਥੱਲੇ ਸਲੀਪਿੰਗ ਬੈਗ ਬੰਨ੍ਹਤਾ, ਤਾਂ ਆਹ ਮੈਟ, ਟੈਂਟ ਆਪਣਾ ਕਿਸੇ ਹੋਰ ਉਹਦੇ ਨਾਲ ਆਊਗਾ ਬੈਗ ਨਾਲ।
ਉਹ ਆਪਣੇ ਵਾਲਾ ਬੰਦਾ ਬਹਿ ਕੇ ਬੈਠਾ ਉੱਤੇ।
ਕਿਹੜਾ ਬੰਦਾ? ਉਹ ਤਾਂ ਵਗ ਗਿਆ।
ਆਪਣੇ ਵਾਲਾ ਛੋਟਾ ਬਰਨਰ ਜਿਹਾ ਬਾਈ ਨਹੀਂ ਪਾਲਿਆ ਵਿੱਚ ਹੀ।
ਚੁੱਲ੍ਹਾ ਜਿਹਾ?
ਹਾਂ।
ਹਾਂ, ਉਹ ਇਹਨਾਂ ਨੇ ਆਪਦੇ ਵਾਲੇ ਸਮਾਨ ਚ ਹੀ ਪਾ ਲਿਆ।
ਉਹ ਉਹਦਾ ਕੈਮਰਾ ਗੱਲ ਕਰਨੀ ਸੀ ਕੋਈ।
ਹਾਂਜੀ, ਨਵੇਂ ਦਿਨ ਦੀ ਸਵੇਰ, ਮੌਸਮ ਅੱਜ ਬਹੁਤ ਸੋਹਣਾ, ਧੁੱਪ ਨਿਕਲੀ ਹੋਈ ਹੈ ਤੇ ਹੋ ਗਈ ਆਪਣੀ ਤਿਆਰੀ। ਸਮਾਨ ਸਮੂਨ ਬਿਲਕੁਲ ਬੰਨ੍ਹ ਲਿਆ। ਆਹ ਮਾਹੌਲ ਹੈ, ਆਹ ਗੱਲਬਾਤ ਹੈ। ਹੁਣ ਆਪਾਂ ਚੱਲੇ ਆਂ ਉੱਤੇ ਚੋਟੀ ਤੇ ਯੂਨਾਮ ਪੀਕ।
ਉਹ ਚੋਟੀ ਤੇ ਜਾ ਕੇ ਕੈਂਪ ਲਾਉਣਾ ਅੱਜ ਬਈ ਪਹਿਲਾਂ।
ਹਾਂ, ਤਿਆਰੀ ਅੱਜ ਪੂਰੀ। ਅੱਜ ਲਾ ਕੱਲ ਆਪਾਂ ਲਾਇਆ ਸੀ ਬੇਸ ਕੈਂਪ, ਇਹ ਬੇਸ ਕੈਂਪ ਹੈ ਯੂਨਾਮ ਪੀਕ ਦਾ। ਅੱਜ ਆਪਾਂ ਉਹ ਉੱਤੇ ਜਾ ਕੇ ਚੋਟੀ ਤੇ ਉੱਥੇ ਸਮਿਟ ਤੇ ਕੈਂਪ ਲਾਉਣਾ ਤੇ ਰਾਤ ਨੂੰ ਮੰਨ ਲਓ 12 ਵਜੇ ਤੋਂ ਬਾਅਦ ਉੱਠ ਕੇ ਆਪਾਂ ਸਮਿਟ ਕਰੇ ਆਉਣਾ, ਉਦੋਂ ਬਾਅਦ ਥੱਲੇ। ਬਾਕੀ ਗੱਲਾਂ ਨਾਲ ਦੀ ਨਾਲ। ਤੇ ਆਹ ਗੱਲਬਾਤ ਤਿਆਰੀ ਹੈ, ਆਹ ਦੇਖ ਲਓ, ਐਂ ਸਮਾਨ ਲੱਦਿਆ ਹੋਇਆ। ਧੰਨਵਾਦ।
ਮੱਥਾ ਟੇਕ ਲਈਏ, ਪਹਾੜ ਨੂੰ ਵੀ ਜ਼ਰੂਰੀ ਆ ਬਾਈ।
ਜਿਵੇਂ ਜਦੋਂ ਆਪਾਂ ਜਿੰਮ ਜਾਂਦੇ ਹੁੰਦੇ ਆ, ਮੱਥਾ ਟੇਕ ਕੇ ਜਿੰਮ 'ਚ ਵੜਦੇ ਆ ਵੀ ਬੰਦੇ ਨੂੰ ਕੋਈ ਇੰਜਰੀ ਨਾ ਆਵੇ, ਉਹੀ ਚੀਜ਼ ਪਹਾੜ ਦੀ ਹੈ। ਕੋਈ ਵੀ ਜਦੋਂ ਬੰਦਾ ਪਹਾੜ ਚੜ੍ਹਦਾ ਚੋਟੀ ਸਰ ਕਰਨ ਲਈ, ਪਹਿਲਾਂ ਉਹ ਮੱਥਾ ਟੇਕਦਾ, ਫੇਰ ਅੱਗੇ ਵੱਲ ਵੱਧਦਾ। ਇਹ ਛੋਟੀਆਂ ਛੋਟੀਆਂ ਚੀਜ਼ਾਂ ਬਹੁਤ ਜ਼ਰੂਰੀ ਹੈ। ਇਹ ਸਾਨੂੰ ਐਕਸਪੀਰੀਅੰਸ ਮਾਊਂਟੇਨਾਂ ਨੇ ਦੱਸੀਆਂ ਨੇ।
ਉਹ ਬਾਈ ਵੇਖੀ ਕੀ ਜਾਂਦਾ ਯਾਰ।
ਕੌਣ ਕਿੱਥੇ ਆ? हमला तो नहीं हुआ होगा हमारे पर जंगली जानवरों का? Come in, come in. Hello, hello, hello,
ਇਹ ਬੰਨਿਆ ਹੋਇਆ ਨਾ।
hello, hello, hello. ਆਵਾਜ਼ ਘੱਟ ਨਹੀਂ ਕਿ ਵੱਧਦੀ ਵੀ ਹੁੰਦੀ ਹੈ ਬਈ?
ਵਾਧੂ ਆ, ਵਾਧੂ ਆ। ਆਵਾਜ਼ ਤਾਂ ਜੀ ਬਹੁਤ ਆ ਜੀ।
ਚੱਲੀਏ ਬਾਈ, ਤਿਆਰੀ ਹੈ ਫੁੱਲ। Hello.
Okay, over and out, copy ਹੈ, ਵਧੀਆ, ਤਿਆਰੀ ਪੂਰੀ ਹੈ।
ਇੱਧਰ ਨਹੀਂ ਆਈ ਆਵਾਜ਼, ਦੁਬਾਰੇ ਬੋਲਿਓ।
ਮੈਂ ਕਿਹਾ ਤਿਆਰੀ ਪੂਰੀ ਹੈ।
ਫੁੱਲ ਫੁੱਲ ਤਿਆਰੀ ਹੈ,
ਫੁੱਲ ਤਿਆਰੀ।
ਠੀਕ ਹੈ, okay. Hello, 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 come in. Team ਤਿਆਰ ਹੈ ਆਪਣੀ ਬਾਈ ਸਾਰੀ?
ਓਕੇ, ਆਲ ਸੈਟ, ਆਲ ਰੈਡੀ। ਪੂਰਾ ਖਿੱਚ ਕੇ ਚੱਲਾਂਗੇ ਹੁਣ।
ਐਤਕੀਂ ਬੰਦੇ ਆਪਣੇ ਨਾਲ ਬਹੁਤ ਤਗੜੇ ਤਗੜੇ ਆ, ਤੁਹਾਨੂੰ ਉੱਪਰ ਜਾ ਕੇ ਮਿਲਾਉਣੇ ਆ ਚੋਟੀ ਤੇ ਜੱਗੇ ਬਾਈ ਨਾਲ।
ਮਲਿਆਉਣੇ ਆ, ਮਲਿਆਉਣੇ ਆ।
ਆਹ ਤੇ ਆਪਣਾ ਗੁਗਲੂ ਬਾਈ, ਕੈਸੇ ਹੋ ਬਾਈ?
Full power.
ਇਹ ਆਪਣਾ ਮਨਪ੍ਰੀਤ ਬਾਈ ਤੇ ਇਹ ਆਪਣੇ ਸਪੈਸ਼ਲ।
ਨਮਸਤੇ, ਸਤਿ ਸ਼੍ਰੀ ਅਕਾਲ, ਅਕਾਲ ਅਕਾਲ।
ਚਲੋ ਚੱਲੀਏ।
ਓਕੇ ਬਾਈ ਜੀ, ਗੱਲ ਸੁਣ ਲਓ, ਆਰਾਮਦਾਰੀ ਨਾਲ ਜਾਣਾ, ਕੋਈ ਧੱਕਾ ਨਹੀਂ ਕਰਨਾ, ਭਾਵੇਂ ਮੈਂ ਆ, ਭਾਵੇਂ ਉਹ ਆ, ਭਾਵੇਂ ਜੱਗਾ ਬਾਈ ਹੈ, ਠੀਕ ਹੈ ਬਾਈ? ਇੱਕ ਦੂਜੇ ਨੂੰ ਮੋਟੀਵੇਟ ਕਰਨਾ। ਜੇ ਆਪਾਂ ਨੂੰ ਲੱਗਿਆ ਕਿ ਕਿਤੇ ਨਾ ਕਿਤੇ ਆਪਣੀ ਬਾਡੀ ਉਹ ਕਰ ਰਹੀ ਆ, ਠੀਕ ਹੈ, ਧੱਕੇ ਨਾਲ ਪੁਸ਼ ਕਿਸੇ ਨੇ ਨਹੀਂ ਕਰਨਾ, ਕਿਉਂਕਿ ਇਹ ਹਾਈਟ ਅਲੱਗ ਹੈ, ਉਦੋਂ ਹਾਈਟ ਥੋੜ੍ਹੀ ਜਿਹੀ ਅਲੱਗ ਹੈ, ਠੀਕ ਹੈ। ਭਾਵੇਂ ਮੈਂ ਆ, ਹੋ ਸਕਦਾ ਮੇਰੀ ਬਾਡੀ ਵੀ, ਜ਼ਰੂਰੀ ਨਹੀਂ ਹੁੰਦਾ ਕਿ ਹਰ ਬੰਦੇ ਦੀ ਬਾਡੀ ਫਿੱਟ ਰਹਿੰਦੀ ਹੈ, ਠੀਕ ਹੈ, ਪਰ ਜ਼ੋਰ ਨਹੀਂ ਮਾਰਨਾ।
ਲਾ ਦੋ ਜੈਕਾਰਾ।
ਬੋਲੇ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ
ਸਤਿ ਸ੍ਰੀ ਅਕਾਲ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬੰਮ ਬੰਮ ਬੋਲੇ।
ਚਲੋ ਜੀ, ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀ।
ਚਲੋ ਜੀ, ਵੈਸੇ ਬੂਟਾਂ ਦਾ ਸਟਾਈਲ ਦੇਖ ਰਹੇ, ਇਹ ਆਪਾਂ ਰਿਵਰ ਕ੍ਰੋਸ ਕਰਨੀ,
ਠੀਕ ਹੈ।
ਬਾਕੀ ਸਾਰੇ ਨੰਗੇ ਪੈਰ ਕਰਨਗੇ।
वाह क्या बात है, सभी प्रॉपर टाइम पे उठे हैं, 10 बजे।
ਦੋ ਬੰਦੇ ਜਾ ਰਹੇ ਆਪਣੇ ਉਹ ਤੇ ਦੋ ਆ ਰਹੇ ਆ ਥੱਲੇ। ਮੇਰਾ ਇਹ ਨਿੱਜੀ ਤਜਰਬਾ ਪਹਾੜਾਂ ਦਾ ਵੀ ਤੁਸੀਂ ਚਾਹੇ ਥੱਕੇ ਹੋ ਚਾਹੇ ਨਹੀਂ, ਪਰ ਹੌਲੀ ਹੌਲੀ ਪੱਬ ਪੱਟੋ। ਜਦੋਂ ਆਪਾਂ ਕਈ ਵਾਰ ਐਂ ਹੁੰਦਾ ਵੀ ਮੈਂ ਤਾਂ ਪੂਰੀ ਜਾਨ ਜਾਂ ਥੱਕਿਆ ਨਹੀਂ, ਵੱਡੇ ਵੱਡੇ ਪੱਬ ਪੱਟਣ ਲੱਗ ਜਾਂਦੇ ਆ, ਤਾਂ ਪਹਾੜ ਮੂਹਰੇ ਲਾ ਲੈਂਦੇ ਆ। ਛੋਟੇ ਛੋਟੇ ਪੱਬ ਪੱਟ ਕੇ ਅੱਗੇ ਵੱਧਦੇ ਜਾਓ ਆਪਦੀ ਮੰਜ਼ਿਲ ਵੱਲ ਨੂੰ। ਆਹ ਰਿਵਰ ਕ੍ਰਾਸ ਕਰਕੇ ਆਪਾਂ ਪਰਾਂ ਵਾਲੇ ਪਾਸੇ ਟੱਪਣਾ। ਹੁਣ ਬਾਈਆਂ ਇਹ ਤਾਂ ਪਾਈਆਂ ਹੋਈਆਂ ਚੱਪਲਾਂ, ਆਪਾਂ ਨੂੰ ਆਪਣੇ ਜੁੱਤੇ ਲਾਹੁਣੇ ਪੈਣਗੇ। ਪਾਣੀ ਬਹੁਤ ਤੇਜ਼ ਹੈ, ਨੇੜਿਓਂ ਜਾ ਕੇ ਦਿਖਾਉਣਾ ਤੁਹਾਨੂੰ ਮੈਂ। ਆਹ ਸੇ ਉਹ ਬਹੁਤ ਲੰਬੇ ਤੱਕ ਹੈ, ਦੂਰ ਹੈ ਤੇ ਪਾਣੀ ਬਹੁਤ ਤੇਜ਼ ਹੋ ਗਿਆ। ਜਿਵੇਂ ਜਿਵੇਂ ਆਪਾਂ ਹੋਰ ਲੇਟ ਹੋਈ ਜਾਂਦੇ, ਪਾਣੀ ਇਦੂੰ ਵੀ ਤੇਜ਼ ਹੋਈ ਜਾਣਾ ਸੀਗਾ। ਹੁਣ ਆਪਾਂ ਇਹ ਵਾਟਰ ਕ੍ਰਾਸ ਕਰਨਾ। ਚਾਹੇ ਕਿੰਨੀ ਮਰਜ਼ੀ ਠੰਡ ਹੋਵੇ, ਪਰ ਜਦੋਂ ਤੁਸੀਂ ਪਹਾੜ ਚੜ੍ਹਦੇ ਹੋ ਜ਼ੋਰ ਲੱਗਦਾ, ਮੁੜਕਾ ਨਿਕਲਦਾ, ਤਾਂ ਚਗਿਆੜੇ ਨਿਕਲ ਜਾਂਦੇ। ਉਹਦੇ ਕਰਕੇ ਆਪਾਂ ਆਹ ਫਲੀਸ ਪਾ ਲਈ ਹਲਕੀ ਜਿਹੀ।
ਬਾਬਾ ਗੰਢ ਮਾਰ ਲਓ
ਇੱਕ ਜਾਣਾ ਅੱਗੇ ਫੜੋ, ਇੱਕ ਜਾਣਾ ਪਿੱਛੇ ਫੜੋ, ਇਹ ਬੰਦ ਕਰ ਦੋ।
ਠੀਕ ਹੈ, ਐਂ ਰਿਵਰ ਕ੍ਰਾਸ ਕਰਨਾ ਪਊ ਆਪਾਂ ਨੂੰ। ਜੁੱਤੇ ਖੋਲ ਕੇ ਪਾ ਲਏ ਗਲਾਂ 'ਚ, ਪੈਰ ਨੰਗੇ ਆ। ਬਹੁਤ ਖਤਰਨਾਕ ਕੰਮ ਸੀ ਬਈ, ਬਹੁਤ ਖਤਰਨਾਕ। ਐਂ ਚੇਨ ਬਣਾ ਕੇ ਆਏ, ਸਾਰੇ ਕੱਪੜੇ ਭਿੱਜ ਗਏ, ਲੋਰ ਲੂਰ ਸਾਰੀ ਭਿੱਜ ਗਈ, ਨਾਲੇ ਉੱਤੇ ਟੰਗੀ ਸੀ। ਪਾਣੀ ਜਮਾਂ ਗਾੜ੍ਹਾ ਹੈ, ਬਹੁਤ ਜ਼ਿਆਦਾ ਠੰਡਾ ਪਾਣੀ ਹੈ ਬਈ। ਕੰਬਣੀ ਚੜ੍ਹਾਤੀ ਪਾਣੀ ਨੇ ਬਹੁਤ ਜ਼ਿਆਦਾ। ਹਜੇ ਦੋ ਰਿਵਰ ਕ੍ਰਾਸਿੰਗ ਹੋਰ ਨੇ, ਇੱਕ ਹੀ ਕਰੀ ਅਜੇ ਤਾਂ ਆਪਾਂ, ਦੋ ਹੋਰ ਲੰਘਣੇ ਆ।
ਆਦਾ ਲਿਆ।
ਦੋ ਵਾਟਰ ਕ੍ਰੋਸਿੰਗ ਆਪਾਂ ਕਰ ਲਈਆਂ, ਇੱਕ ਰਹਿ ਗਿਆ ਬਸ, ਇੱਕ ਰਹਿ ਗਿਆ ਬਈ ਅੱਗੇ ਹੁਣ ਇੱਕ ਰਹਿ ਗਿਆ, ਉਹ ਉੱਪਰ ਨੂੰ ਵਧਣਾ ਆਪਾਂ।
ਮਿਲ ਗਏ ਹੋਠ ਤੇਰੇ।
ਪਾਣੀ ਬਹੁਤ ਤੇਜ਼ ਹੈ, ਹੁਣ ਰਣਨੀਤੀ ਬਣ ਰਹੀ ਹੈ ਵੀ ਇੱਥੋਂ ਦੀ ਲੰਘਿਆ ਜਾਵੇ ਕਿ ਸਿੱਧਾ ਜਾ ਕੇ ਉੱਪਰ ਦੀ ਲੰਘੀਏ। ਸਲਾਹਾਂ ਬਣ ਰਹੀਆਂ, ਬਹੁਤ ਤੇਜ਼ ਪਾਣੀ ਹੈ। ਚੱਲ ਬਈ ਮੁੜ ਥੱਲੇ ਜਾ ਰਹੇ ਆ ਹੁਣ, ਉੱਤੋਂ ਦੀ ਲੰਘਿਆ ਨਹੀਂ ਯਾਰ ਕਿ ਉੱਤੀ ਲੰਘੀਏ? ਚਲੋ ਉੱਤੀ ਲੰਘਦੇ। ਇਹ ਤੇ ਵੀ ਬਹੁਤ ਇਹ ਦਿਮਾਗ ਵਾਲੀ ਗੱਲ ਹੈ ਵੀ ਕਿੱਧਰ ਦੀ ਲੰਘੀਏ, ਕਿੱਧਰ ਪੱਥਰ ਜ਼ਿਆਦੇ ਸਲਿੱਪਰੀ ਨਹੀਂ ਹੋਣੇ, ਕਿੱਧਰ ਪਾਣੀ ਦਾ ਵਹਾਅ ਘੱਟ ਆਉਂਦਾ ਹੋਊ ਤੇ ਡੂੰਘਾ ਘੱਟ ਹੋਊ। ਉਹ ਪਹਿਲੇ ਵਾਲੇ 'ਚ ਸਾਨੂੰ ਜੱਜਮੈਂਟ ਨਹੀਂ ਹੋਈ, ਬਹੁਤ ਡੂੰਘਾ ਸੀ, ਲੱਕ ਤੱਕ ਡੁੱਬਣ ਵਾਲਾ ਕੰਮ ਹੋ ਗਿਆ ਸੀ।
ਇਹ ਮੇਰਾ ਐਸਾ ਦਿਲ ਮੇਰਾ।
ਇਹ ਜੱਗੇ ਬਾਈ ਦੀ ਖੇਡ ਆਪਾਂ ਨੂੰ ਤਿਆਰੀ ਹੈ। Come on team, go go go, come on, I am your leader.
ਬਸ ਲੈ ਉਹਨੂੰ। ਆ ਜਾ।
ਇਹ ਬਾਈ ਊਂ ਤਾਂ ਬਾਈ ਵਰਗੇ ਐਕਸਪੀਰੀਅੰਸ ਆ, ਗੱਲ ਕਰ ਟਪਾ ਸਾਰਿਆਂ ਨੂੰ ਮੈਂ ਹੀ ਰਿਹਾ ਮੂਹਰੇ ਲੱਗ ਕੇ। ਚਲੋ ਵੀ ਹੁਣ ਮੈਂ ਟਪਾ ਕੇ ਆਉਣਾ, ਮੜੇ ਮੁੰਡੇ ਡਰਦੇ ਆ ਇਹ ਟੱਪਣ ਤੋਂ ਪਾਣੀ। ਓਨੀ ਮਿਹਨਤ ਦੁਬਾਰੇ ਕਰਨੀ ਪਊ। ਉੱਥੋਂ ਡੂੰਘਾ ਵਾਲਾ, ਉੱਥੋਂ ਲੰਘਿਆ ਨਹੀਂ ਜਾ ਰਿਹਾ ਪਰਾਂ ਵਾਲੇ ਪਾਸੇ। ਹੁਣ ਦੁਬਾਰੇ ਥੱਲੇ ਜਾਣਾ ਪਊ, ਓਡੀ ਠੰਡੇ ਪਾਣੀ ਵੇਚ ਦੀ ਥੱਲੋਂ ਲੰਘ ਕੇ ਆਉਣੇ ਆ ਕਿਸੇ ਲੋਟ।
ऊपर चले, ऊपर से करते हैं।
ਇਧਰਲੇ ਦੋ ਵਾਟਰ ਕ੍ਰਾਸ ਤਾਂ ਛੋਟੇ ਸੀਗੇ, ਆਹ ਬਹੁਤ ਜ਼ਿਆਦਾ ਵੱਡਾ ਤੇ ਇਹ 'ਚ ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਹੈ, ਇਹਦਾ ਨਹੀਂ ਹਿਸਾਬ ਆ ਰਿਹਾ। ਪਹਿਲਾਂ ਇੱਕ ਵਾਰੀ ਤਾਹਾਂ ਬਾਗੇ, ਉੱਥੋਂ ਨਹੀਂ ਰਸਤਾ ਮਿਲਿਆ, ਹੁਣ ਦੁਬਾਰੇ ਥੱਲੇ ਆਏ ਆ। ਬਸ ਇਹ ਲਾਸਟ ਹੀ ਹੈ। ਇਹ ਬਹੁਤ ਵੱਡਾ ਤੇ ਬਹੁਤ ਜ਼ਿਆਦਾ ਤੇਜ਼ ਹੈ ਤੇ ਡੂੰਘਾ ਹੈ, ਇਹ ਚੋਂ ਲੰਘਣ ਦਾ ਰਸਤਾ ਨਹੀਂ ਮਿਲ ਰਿਹਾ ਆਪਾਂ ਨੂੰ। ਗਿਰੀ ਖਤਰੋਂ ਦਾ ਖਿਲਾੜੀ ਇਕੱਲੇ ਚੈੱਕ ਕਰਨ ਗਿਆ ਵੀ ਕਿੱਥੇ ਕਿੱਥੇ ਪਾਣੀ ਲੋਟ ਹੈ, ਕਿੱਥੇ ਡੂੰਘਾ ਨਹੀਂ ਹੈਗਾ। ਫੇਰ ਮਗਰੇ ਮਗਰ ਅਸੀਂ ਚੱਲਦੇ ਆਂ। ਪਹਿਲਾਂ ਇਹ ਇੱਕ ਇੱਕ ਬੰਦੇ ਨੂੰ ਗਾਹਾਂ ਭੇਜਦੇ ਹਾਂ ਅਸੀਂ, ਦੇਖ ਕੇ ਆਉਣਗੇ ਉਹ ਆਪਦੀ ਸਟਿੱਕ ਨਾਲ ਵੀ ਜ਼ਿਆਦਾ ਡੂੰਘਾ ਪਾਣੀ ਕਿੱਥੋਂ ਨਹੀਂ ਹੈਗਾ, ਕਿੱਥੋਂ ਆਪਾਂ ਲੰਘਿਆ ਜਾ ਸਕਦਾ। ਫੇਰ ਇੱਕ ਦੂਜੇ ਦੇ ਹੱਥ ਫੜ ਕੇ ਚੇਨ ਬਣਾ ਕੇ ਆਪਾਂ ਇਹ ਰਿਵਰ ਕ੍ਰਾਸ ਕਰਾਂਗੇ। ਉਸਤਾਦ ਜੀ ਸੋਚੀ ਜਾਂਦੇ ਆ ਵੀ ਕਿਵੇਂ ਕੀ ਗੱਲਬਾਤ, ਰਣਨੀਤੀ ਬਣਾਈ ਜਾਂਦੇ ਆ। ਜਿਵੇਂ ਧੋਨੀ ਨਹੀਂ ਸਾਈਡ ਤੇ ਖੜਾ ਸਾਰਿਆਂ ਨੂੰ ਦੱਸੀ ਜਾਂਦਾ ਹੁੰਦਾ ਵੀ ਐਂ ਬਾਲ ਸਿੱਟ, ਇੱਥੇ ਫੀਲਡਿੰਗ ਕਰ, ਉਹ ਟਰੈਕਿੰਗ ਦਾ ਧੋਨੀ ਆ ਇਹ। ਉਹ ਇਸ਼ਾਰੇ ਕਰੀ ਜਾਂਦਾ ਉਹਨੂੰ, ਕਹਿੰਦਾ ਤੂੰ ਇੱਥੇ ਖੜ, ਤੂੰ ਇੱਧਰ ਜਾ। ਹੈ ਬਸ ਵੱਡੀ ਚੁਣੌਤੀ ਇਹ, ਜਦੋਂ ਆਪਾਂ ਇਹ ਕ੍ਰਾਸ ਕਰ ਗਏ ਮੁੜ ਕੇ ਨਹੀਂ ਕੋਈ ਚੱਕਰ, ਮੁੜ ਕੇ ਤਾਂ ਹੌਲੀ ਹੌਲੀ ਪੱਬ ਪੱਟਦੇ ਆਪਾਂ ਅੱਗੇ ਆਪਦੀ ਮੰਜ਼ਿਲ ਨੂੰ ਵਧੀ ਜਾਵਾਂਗੇ।
ਐਤਕੀਂ ਆਪਣੇ ਕੋਲੇ ਗਰੁੱਪ ਵਾਲਾ ਕੰਮ ਨਹੀਂ, ਆਪਾਂ ਆਪ ਮੁਹਾਰੇ ਆਏ ਆ। ਜਦੋਂ ਆਪਾਂ ਗਰੁੱਪ ਨਾਲ ਆਉਣੇ ਹੁੰਦੇ ਆ, ਫਿਰ ਤਾਂ ਸਾਰਾ ਸਮਾਨ ਉਹ ਚੱਕਦੇ ਆ, ਆਪਾਂ ਇਕੱਲਾ ਤੁਰਨਾ ਹੀ ਹੁੰਦਾ, ਆਪਣੇ ਜਾਂਦਿਆਂ ਨੂੰ ਟੈਂਟ ਲਾ ਦਿੰਦੇ ਆ। ਐਤਕੀਂ ਆਪਾਂ ਫਿਰ ਐਕਸਪੀਰੀਅੰਸ ਕਰਨਾ ਸੀ, ਤਾਂ ਕਰਕੇ ਕੱਲੀ ਕੱਲੀ ਚੀਜ਼ ਆਪਣੇ ਕੋਲੇ ਆ। ਆ ਪਿੱਛੇ ਟੈਂਟ ਟੁੰਟ ਸਾਰਾ ਕੁਝ ਬੈਗਾਂ ਤੇ ਬੰਨ੍ਹਿਆ ਹੋਇਆ, ਸਲੀਪਿੰਗ ਬੈਗ, ਖਾਣ ਪੀਣ ਤੋਂ ਲੈ ਕੇ A to Z ਆਪਣੇ ਕੋਲੇ ਆ। ਮੈਨ ਵਰਸਸ ਵਾਈਲਡ ਵਾਲੇ ਵਾਂਗੂ हम बहुत मुश्किल में हैं। कैसे क्रॉस करेंगे हम ये रिवर, हमें नहीं पता चल रहा। बड़ी बड़ी चुनौतियां हमारे सामने आ रही हैं। हमारे से ये ना लांघा जा रहा है, ना टापा जा रहा है। ਜਿੰਨਾ ਰਿਵਰ ਕ੍ਰਾਸ ਕੀਤਾ ਸੀ, ਉਨੀ ਵਾਪਸ ਆ ਗਏ ਜਮਾਂ ਪਹਿਲੀਆਂ 'ਚ, ਕਿਉਂਕਿ ਉਹ ਲਾਸਟ ਵਾਲਾ ਇੱਥੋਂ ਟੱਪਿਆ ਨਹੀਂ ਜਾ ਰਿਹਾ। ਹੁਣ ਜਮਾਂ ਥੱਲੇ ਜਾਂਦੇ ਆ, ਥੱਲੋਂ ਲੰਘ ਕੇ ਆਉਣੇ ਆ। ਬਹੁਤ ਜ਼ਿਆਦਾ ਠੰਡਾ ਪਾਣੀ ਆ ਜੀ, ਬਹੁਤ ਜ਼ਿਆਦਾ। ਰਹੇ ਰੱਬ ਦਾ ਨਾਂ। ਆਹ ਦੇ ਪੈਰ ਕਿਵੇਂ ਕਰਦੇ। ਬਹੁਤ ਤਿੱਖੀ ਚੜ੍ਹਾਈ ਹੈ ਜਮਾਂ ਉੱਤੇ ਉੱਤੇ ਉਹ ਜਾਣਾ ਜਿੱਥੇ ਤੁਹਾਨੂੰ ਬੰਦੇ ਦਿਖ ਰਹੇ ਆ, ਜਮਾਂ ਸਿੱਧੀ ਨੱਕ ਦੀ ਸੇਧ ਨੂੰ ਤਿੱਖੀ ਚੜ੍ਹਾਈ ਹੈ। ਹੋ ਥੱਲੋਂ ਆ ਰਹੇ ਆਪਣੇ ਬੰਦੇ, ਬਹੁਤ ਜ਼ਿਆਦਾ ਤਿੱਖੀ ਚੜ੍ਹਾਈ ਆ ਵੀ। ਹੋ ਜਾਈ ਜਾਂਦਾ ਮਨਪ੍ਰੀਤ ਸਾਹਮਣੇ, ਆਹ ਪਹਾੜ ਦੇ ਪਰਾਂ ਵਾਲੇ ਪਾਸੇ ਟੱਪਣਾ ਆਪਾਂ। ਜਿਵੇਂ ਆਪਾਂ ਸਾਈਕਲ ਟੂਰ ਵੇਲੇ ਗੱਲ ਕਰਦੇ ਹੁੰਦੇ ਸੀ ਵੀ ਫਿਜ਼ੀਕਲ ਹੈਲਥ ਨਾਲੋਂ ਮੈਂਟਲੀ ਹੈਲਥ ਜ਼ਰੂਰੀ ਹੈ, ਉਹ ਅੱਜ ਪ੍ਰੂਫ ਹੋਈ ਜਾਂਦੀ ਹੈ ਮਨਪ੍ਰੀਤ ਦੇ ਰੂਪ 'ਚ। ਉਹਦਾ ਕਾਰਨ ਇਹ ਹੈ ਵੀ ਮਨਪ੍ਰੀਤ ਪਿਛਲੇ 4 ਦਿਨਾਂ ਤੋਂ ਬਹੁਤ ਜ਼ਿਆਦਾ ਬਿਮਾਰ ਸੀ, ਬਹੁਤ ਜ਼ਿਆਦਾ। ਆਕਸੀਜਨ ਘਟੀ ਪਈ ਸੀ, ਬੁਖਾਰ ਚੜ੍ਹ ਰਿਹਾ ਸੀ, ਠੰਡ ਲੱਗਦੀ ਸੀ, ਕੁਛ ਵੀ ਖਾਧਾ ਪੀਤਾ ਨਹੀਂ ਜਾ ਰਿਹਾ ਸੀ। ਸ਼ਾਇਦ ਉਹ ਮਾਊਂਟੇਨ ਸਿਕਨੈਸ ਕਰਕੇ ਸੀਗਾ। ਤੇ ਗੱਲ ਕਰ, ਮੈਂਟਲੀ ਨਹੀਂ ਡਿੱਗਿਆ ਉਹ। ਹੈਲਥ ਵਾਈਜ਼ ਬਹੁਤ ਕਮਜ਼ੋਰ ਹੋ ਰਿਹਾ ਸੀਗਾ, ਗੱਲ ਕਰ ਮੈਂਟਲੀ ਮੁੰਡਾ ਸਟਰੋਂਗ ਹੈ। ਉਹ ਜਾਈ ਜਾਂਦਾ ਸਾਰਿਆਂ ਨਾਲੋਂ ਮੂਹਰੇ, ਪਹਾੜਾਂ ਨੂੰ ਚੀਰਦਾ। ਜਿਵੇਂ ਆਪਾਂ ਉਦੋਂ ਸਾਈਕਲ ਵੇਲੇ ਗੱਲ ਕਰਦੇ ਹੁੰਦੇ ਵੀ ਜੇ ਤੁਸੀਂ ਮੈਂਟਲੀ ਨਹੀਂ ਸਟਰੋਂਗ, ਫਿਰ ਫਿਜ਼ੀਕਲੀ ਤੁਹਾਡੇ 'ਚ ਕਿੰਨੀ ਮਰਜ਼ੀ ਜਾਨ ਪਈ ਹੈ, ਜੇ ਤੁਹਾਡਾ ਦਿਮਾਗ ਨੈਗੇਟਿਵ ਹੋ ਗਿਆ ਤਾਂ ਤੁਹਾਡੇ ਤੋਂ ਪੈਂਡਲ ਵੀ ਨਹੀਂ ਵੱਜਦਾ। ਉਹੀ ਚੀਜ਼ ਪਹਾੜਾਂ 'ਚ ਹੈ, ਜੇ ਤੁਸੀਂ ਦਿਲ ਸਿੱਟ ਗਏ ਤਾਂ ਤੁਸੀਂ ਪੱਬ ਵੀ ਨਹੀਂ ਪੱਟ ਸਕਦੇ। ਹੈਂ। ਇਹ 'ਚ ਉਹ ਚੀਜ਼ਾਂ ਨਹੀਂ ਮੈਟਰ ਕਰਦੀਆਂ, ਵੈਸੇ ਕਰਦੀਆਂ ਥੋੜ੍ਹੀਆਂ ਬਹੁਤੀਆਂ। ਗੱਲ ਕਰੀਏ, ਇਹ 'ਚ ਨਿਰੀ ਪੂਰੀ ਫਿਜ਼ੀਕਲ ਹੈਲਥ ਨਹੀਂ ਮੈਟਰ ਕਰਦੀ ਵੀ ਬੰਦਾ ਕਿੰਨਾ ਕੁ ਫਿੱਟ ਹੈ। ਇਹ 'ਚ ਨਾਲ ਨਾਲ ਤੁਹਾਡੀ ਦਿਮਾਗ ਦੀ ਸ਼ਕਤੀ ਵੀ ਚੈੱਕ ਹੁੰਦੀ ਹੈ ਵੀ ਦਿਮਾਗੋਂ ਕਿੰਨਾ ਕੁ ਮਜ਼ਬੂਤ ਹੈ ਮੁੰਡਾ। ਇੱਕ ਚੀਜ਼ ਹੋਰ ਮੈਂ ਤੁਹਾਨੂੰ ਆਪਦੇ ਨਿੱਜੀ ਤਜਰਬੇ ਨਾਲ ਦੱਸ ਰਿਹਾ ਵੀ ਤੁਸੀਂ ਚਾਹੇ ਥੱਕੇ ਹੋ, ਚਾਹੇ ਥੱਕੇ ਨਹੀਂ ਹੈਗੇ, ਪਰ ਜਦੋਂ ਤੁਸੀਂ ਕੋਈ ਚੋਟੀ ਚੜ੍ਹ ਰਹੇ ਹੋ ਤਾਂ ਹੌਲੀ ਹੌਲੀ ਪੱਬ ਪੱਟੇ, ਇੰਨੇ ਇੰਨੇ, ਇੰਨੇ ਇੰਨੇ। ਕਈ ਵਾਰ ਆਪਾਂ ਦੂਜੇ ਨੂੰ ਦੇਖ ਕੇ ਕਾਹਲੀ ਕਰ ਜਾਂਦੇ ਹਾਂ ਤੇ ਐਂ ਹੁੰਦਾ ਵੀ ਛੇਤੀ ਛੇਤੀ ਭੱਜੀਏ, ਤਾਂ ਫਿਰ ਉਹ ਬੰਦਾ ਥੋੜ੍ਹਾ ਟਾਈਮ ਹੀ ਭੱਜਦਾ। ਇਹ ਜਮਾਂ ਅੱਖੀਂ ਦੇਖੀਆਂ ਗੱਲਾਂ ਨੇ। ਕੇਦਾਰਕੰਠਾ ਵੇਲੇ ਅਸੀਂ 32 ਜਣੇ ਸੀ ਤੇ ਉੱਤੇ 18 ਹੀ ਚੜ੍ਹੇ ਆ। ਜਿਹੜੇ ਉਹਨਾਂ 'ਚ ਬਾਹਲਾ ਭੱਜ ਨੱਠ ਜਿਹੀ ਕਰਦੇ ਸੀ ਵੀ ਮੈਂ ਤਾਂ ਹੁਣ ਗਿਆ, ਤੇ ਉਹਨਾਂ ਦੀਆਂ ਫਿਰ 500-500 ਮੀਟਰ ਦੀ ਜੀਭਾਂ ਨਿਕਲਦੀਆਂ ਦੇਖੀਆਂ। ਤਾਂ ਕਰਕੇ ਹੌਲੀ ਹੌਲੀ ਪੱਬ ਪੱਟੇ, ਵਿਊ ਦਾ ਆਨੰਦ ਲੈਂਦਾ ਜਾਵੇ ਤੇ ਆਪਦੀ ਬਾਟ ਨਿਬੇੜਦਾ ਜਾਵੇ। ਧੰਨਵਾਦ। ਹੁਣ ਆਪਾਂ ਇੱਥੇ ਬੈਠੇ ਵੇਟ ਕਰੀ ਜਾਂਦੇ ਹਾਂ ਆਪਣੀ ਟੀਮ ਦੀ। ਟੀਮ ਵਰਕ ਬਹੁਤ ਜ਼ਰੂਰੀ ਹੈ, ਇਕੱਲਾ ਬੰਦਾ ਨਹੀਂ ਕੁਛ ਕਰ ਸਕਦਾ। ਹੁਣ ਅਸੀਂ ਅੱਗੇ ਆ ਗਏ ਥੋੜ੍ਹਾ ਜਿਹਾ ਤੇ ਹੁਣ ਅਸੀਂ ਆਪਦੇ ਨਾਲ ਦੇ ਸਾਥੀਆਂ ਨੂੰ ਉਡੀਕੀ ਜਾਂਦੇ ਹਾਂ। ਜੇ ਤੁਸੀਂ ਆਪਦੀ ਟੀਮ ਨਾਲ ਚੱਲੋਗੇ ਰਲ ਮਿਲ ਕੇ, ਤਾਂ ਹੀ ਤੁਸੀਂ ਚੋਟੀ ਸਰ ਕਰ ਸਕਦੇ ਹੋ। ਇਹ ਜਿਹੜਾ ਆਪਾਂ ਨੂੰ ਰਸਤਾ ਦਿਖ ਰਿਹਾ, ਇਹੀ ਰਸਤੇ ਜਾਣਾ ਆਪਾਂ ਸਿੱਧਾ ਪੱਥਰਾਂ ਪੱਥਰਾਂ ਤੇ। ਵੀਡੀਓ 'ਚ ਦੇਖਣ ਨੂੰ ਸ਼ਾਇਦ ਸਿੱਧਾ ਜਿਹਾ ਲੱਗਦਾ ਹੋਊ, ਪਰ ਟੇਢਾ, ਬਹੁਤ ਟੇਢਾ ਰਸਤਾ ਤੇ ਟੇਢੇ ਕੰਮਾਂ 'ਚ ਹੀ ਸਵਾਦ ਹੈ। ਆਹ ਰਸਤੇ ਜਾਣਾ ਆਪਾਂ ਪੱਥਰਾਂ ਤੇ ਹੌਲੀ ਹੌਲੀ।
गुगलू कॉलिंग, गुगलू कॉलिंग। हम लोग 5800 मीटर से नीचे आ रहे हैं, वेदर ख़राब हो रहा है। तो नीचे कितना सामान छोड़ा कैंप में आप लोगों ने?
छोड़ा हुआ है आपके लेने लायक, बस थोड़ा सा सामान है, ज्यादा नहीं है।
Oh my God.